ਅੰਕਲ ਜੀ, ਉਮਰ ਕਿੰਨੀ ਹੈ ਤੁਹਾਡੀ?
उम्र कितनी है? मेडिसिन आप दिखा दो। हाँ, कोई नहीं, मेडिसिन ले आओ, देख लेते हैं, उसमें ऐड कर लेना, क्योंकि हर मेडिसिन आपकी चल रही है ना, फिर उसमें ऐसे नहीं करना। नाम है मेरा, मैं एस्ट्रो लाइफ हॉस्पिटल से आए। हम सारी अपनी टीम है इधर अपना। हम जनरल हेल्थ चेकअप करते हैं, जैसे लोगों को अवेयर करते हैं। किसी को शुगर के बारे में नहीं पता होता, उनकी शुगर काफ़ी काफ़ी 300-300, 350 आती है, उन्हें पता ही नहीं कि मेरे शुगर है। शुगर के सिम्टम्स थोड़े लेट पता चलती है, कॉम्प्लिकेशन थोड़ा धीरे धीरे काम करती थोड़ा, इसलिए फिर लोगों को अवेयर पहले पता चला तो फिर उसकी मेडिसिन लोगों को देते, प्रोवाइड करते हैं अपना। और हॉस्पिटल में भी जो हमारे यहाँ दिखाने आता है, उसे डिस्काउंट दिलवाते हैं अपना सारा कुछ ये करते
ये पेशेंट को क्या क्या सहूलत है?
पेशेंट के लिए अपने पास सारे डिपार्टमेंट्स हैंगे। कोई ब्लड टेस्ट भी कराना हो, एमआरआई भी हमारे यहाँ होती है, सीटी स्कैन्स वगैरह अपने यहाँ। कोई अगर सर्जरी वगैरह करानी हो तो सर्जरी के लिए भी आएंगे, मेडिसिन के डॉक्टर भी आएंगे और हड्डियों के स्पेशलिस्ट भी।
इसकी कोई फीस वगैरह भी लगती है?
हाँ जी, हाँ जी, जैसे अपना कार्ड वगैरह भी बनाते हैं हम 50% तक, जैसे कैंप के पेशेंट होते हैं उन्हें 50% हम डिस्काउंट कर देते हैं। बाकी अदरवाइज जैसे आप जाओगे तो पूरी फीस लगता है कि कैंप के जो पेशेंट है डिस्काउंट करा देते हैं। टेस्टों पे भी डिस्काउंट कराते हैं, कोई टेस्ट कराने हो तो, और अगर एमआरआई वगैरह या कोई सर्जरी, उस पर भी डिस्काउंट होता है कैंप के पेशेंटों के लिए।
ਓਕੇ।
ਹਾਂਜੀ ਡਾਕਟਰ ਸਾਹਿਬ, ਸ਼ੁਭ ਨਾਮ?
ਮੇਰਾ ਨਾਮ ਡਾਕਟਰ ਅਵਿਨਾਸ਼ ਸਾਂਵਲ।
ਜਿਹੜੀ ਅੱਜ ਆਪਾਂ ਕੈਂਪ क्या क्या कैंप लगाया है?
ਇਹ ਐਕਚੁਅਲੀ ਮੈਂ ਔਰ ਸਾਡੇ ਪ੍ਰਧਾਨ ਜੀ ਸ਼ਾਂਤੀ ਸਰੂਪ ਸ਼ਰਮਾ ਜੀ ਤੇ ਸਾਡੇ ਕੋਲ ਭਾਈ ਸਾਹਿਬ ਆਏ ਸੀਗੇ ਰਾਣਾ ਜੀ, ਇਹਨਾਂ ਦੇ ਆ ਕੇ ਸਾਨੂੰ ਕਿਹਾ ਵੀ ਸਾਡੇ ਪ੍ਰੋ ਲਾਈਫ ਹਸਪੀਟਲ ਤੋਂ ਅਸੀਂ ਕੈਂਪ ਲਗਾਉਣਾ ਚਾਹੁੰਦੇ ਹਾਂ। ਮੈਂ ਕਿਹਾ ਚਲੋ ਸਾਡੇ ਇਲਾਕੇ ਦੀ ਬਹੁਤ ਅੱਛੀ ਗੱਲ ਹੈ, ਲੋਕਾਂ ਨੂੰ ਫਾਇਦਾ ਮਿਲੇਗਾ। ਇਸ ਗੱਲੋਂ ਇਹ ਅੱਜ ਕੈਂਪ ਲਗਾਇਆ ਜਾ ਰਿਹਾ। ਸ਼ੂਗਰ ਟੈਸਟ, ਬੀਪੀ ਚੈੱਕ ਔਰ ਕਿਡਨੀਆਂ ਬਾਰੇ ਜੋ ਵੀ ਡਾਕਟਰ ਸਾਹਿਬ ਬੈਠੇ ਨੇ, ਉਹ ਹਰ ਪੇਸ਼ੈਂਟ ਦੀ ਜਾਂਚ ਕਰਦੇ ਪਏ ਨੇ। ਇਲਾਕੇ ਦੇ ਵਿੱਚ ਲੋਕੀ ਕਾਫੀ ਆ ਰਹੇ ਨੇ ਤੇ ਆਪਣੇ ਜਾਂਚ ਹੋ ਰਹੀ ਹੈ। ਤੇ ਸਾਡੇ ਪ੍ਰਧਾਨ ਜੀ ਦਾ, ਮੀਤ ਪ੍ਰਧਾਨ ਜੀ ਤਰਸੇਮ ਲਾਲ ਜੀ, ਬਲਦੇਵ ਰਾਜ ਜੀ ਤੇ ਬਾਕੀ ਇਹ ਹੈਗੇ ਸਾਡੇ ਰਾਣਾ ਜੀ ਜੀ ਹਾਂ, ਆਰਗੇਨਾਈਜ਼ਰ ਇਹਨਾਂ ਦਾ ਹੀ ਹੈ ਸਾਰਾ ਤੇ ਬਹੁਤ ਅੱਛਾ ਚੱਲ ਰਿਹਾ।
ਦੇਮਲਾ ਆਰਗੇਨਾਈਜ਼ਰ।
ਮੰਦਰ ਨੈਣਾ ਦੇਵੀ ਅੱਜ ਪਹਿਲੀ ਦਫਾ ਆਏ ਆਪਾਂ ਕੰਮ ਸ਼ੁਰੂ ਕਰਿਆ ਤੇ ਦੇਖੋ ਅਗਾਂਹ ਅਗਾਂਹ ਜਦੋਂ ਸਾਡੀ ਜਦੋਂ ਜ਼ਰੂਰਤ ਪਏਗੀ ਹਸਪੀਟਲ ਵਾਲਿਆਂ ਨੂੰ।
ਇਹ ਕਿੰਨਵਾਂ ਕੈਂਪ ਹੈ ਜੀ?
ਹਜੇ ਪਹਿਲਾਂ ਹੀ ਹੈ।
ਪਹਿਲਾ ਕੈਂਪ।
ਸਾਡੇ ਕੋਲੋਂ ਪਹਿਲਾਂ ਹੀ।
ਪੇਸ਼ੈਂਟ ਨੂੰ ਮਤਲਬ ਕਿੰਨੇ ਪੇਸ਼ੈਂਟ ਨੂੰ ਪਤਾ ਹੈ ਜੀ?
ਤਕਰੀਬਨ ਹਜੇ ਇਹਦੇ ਵਿੱਚ 50-60 ਪੇਸ਼ੈਂਟ ਹੋ ਗਏ ਨੇ ਤੇ 1:30 ਵਜੇ ਤੱਕ 100 ਤੋਂ ਉੱਪਰ ਹੋ ਜਾਏਗਾ।
ਅੱਛਾ ਜੀ। ਹੋਰ ਮਤਲਬ ਕਈ ਕਈ ਥਾਂ ਤੇ ਲਾਇਆ ਹੋਇਆ ਕੈਂਪ?
ਇਹ ਇਹਨਾਂ ਨੂੰ ਪਤਾ ਹੋਵੇ ਰਾਣਾ ਜੀ ਨੂੰ।
ਹੋਰ ਕਿਤੇ ਨਹੀਂ ਹਜੇ ਲਾਇਆ ਤੇ ਮਾਤਾ ਨੈਣਾ ਦੇਵੀ ਮੰਦਿਰ ਵਿੱਚ ਕੈਂਪ ਲਗਾਇਆ ਜਾ ਰਿਹਾ ਤੇ ਇਹ ਸਵੇਰੇ 8 ਤੋਂ 1 ਵਜੇ ਤੱਕ ਕੈਂਪ ਲੱਗਿਆ ਹੈ ਤੇ ਮੈਂ ਪ੍ਰੋ ਲਾਈਫ ਦੀ ਟੀਮ ਸਾਰੀ ਇੱਥੇ ਹਾਜ਼ਰ ਹੋਈ ਹੈ ਤੇ ਮਰੀਜ਼ਾਂ ਦੀ ਬਹੁਤ ਵਧੀਆ ਚੈੱਕਅਪ ਵਗੈਰਾ ਹੋ ਰਿਹਾ ਹੈ ਤੇ ਮਤਲਬ ਕਿ ਜਨਰਲ ਕੈਂਪ ਲਗਾਇਆ ਜਾ ਰਿਹਾ ਤੇ ਬਸ ਆਪਾਂ ਸੇਵਾ ਕਰ ਰਹੇ ਹਾਂ।
ਮਾਈਕ ਥੋੜੇ ਥੱਲੇ। ਸਾਰੇ ਮਰੀਜ਼ ਦੇਖ ਕੇ ਜਾਣਗੇ, ਜਿੰਨੇ ਮਰੀਜ਼ ਆਣਗੇ ਸਾਰੇ ਦੇਖ ਕੇ ਜਾਣਗੇ।
ਹਾਂਜੀ, ਮਰੀਜ਼ ਦੇਖ ਕੇ ਜਾਣਗੇ 1 ਵਜੇ ਤੱਕ।
ਹਾਂਜੀ ਪ੍ਰਧਾਨ ਜੀ ਦੱਸੋ।
ਇਹ ਪਹਿਲਾ ਕੈਂਪ ਹੈ ਜੀ ਮਾਤਾ ਰਾਣੀ ਮੰਦਿਰ 'ਚ ਤੇ ਵਧੀਆ ਕੈਂਪ ਲੱਗਿਆ, ਵਧੀਆ ਡਾਕਟਰ ਨੇ ਸਾਰਿਆਂ ਨੂੰ ਬਹੁਤ ਸਹਿਯੋਗ ਦਿੱਤਾ ਹੈ ਤੇ ਸਾਡੇ ਲੋਕਾਂ ਨੂੰ ਬਹੁਤ ਇਹਦਾ ਫਾਇਦਾ ਹੋਇਆ।
ਅੱਛਾ ਜੀ।